ਸਾਰੇ ਵੀਰ ਜਿਹੜੇ ਏਸੀਆਂ ਦਾ ਕੰਮ ਕਰਦੇ ਆ ਜਾਂ ਬਿਜਲੀ ਦਾ ਕੰਮ ਕਰਦੇ ਆ, safety ਬਹੁਤ ਹੀ ਜ਼ਰੂਰੀ ਆ, ਕਿਉਂਕਿ ਕਰੰਟ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਦੋਂ ਵੀ ਆ ਸਕਦਾ ਕਿਸੇ ਵੀ ਪ੍ਰੋਡਕਟ ਦੇ ਵਿੱਚ। ਪਹਿਲਾਂ ਆਪਾਂ ਆਪਣੀ ਮਜਬੂਰੀ ਆ, ਜਿਹੜੇ ਵੀਰ AC ਦਾ ਕੰਮ ਕਰਦੇ ਆ, ਜਿਵੇਂ ਆਪਾਂ ਨੂੰ ਗੈਸ ਪਾਉਣੀ ਆ ਤੇ ਗੈਸ ਪਾਉਣ ਵਾਸਤੇ ਆਪਾਂ ਨੂੰ ਪਾਈਪਾਂ ਨੂੰ ਫੜਨਾ ਪੈਂਦਾ ਹੈਗਾ, ਜਾਂ ਕੋਈ ਹੋਰ ਕੰਮ ਕਰਦੇ ਆ ਤੇ ਆਪਾਂ ਨੂੰ ਨੰਗੇ ਹੱਥ ਕੰਮ ਕਰਨਾ ਪੈਂਦਾ। ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਕਈ ਵਾਰੀ ਅਚਾਨਕ ਹੀ ਜਦੋਂ ਕਰੰਟ ਆ ਜਾਂਦਾ, ਪਿਛਲੇ ਹਫਤੇ ਆਪਾਂ ਨੂੰ ਵੀ ਕਰੰਟ ਲੱਗਾ ਸੀ, ਬਹੁਤ ਜ਼ਬਰਦਸਤ ਕਰੰਟ, ਕਿਉਂਕਿ AC ਬਿਲਕੁਲ ਸਹੀ ਚੱਲਦਾ ਪਿਆ ਸੀ ਤੇ ਸਹੀ ਚੱਲਦੇ ਚੱਲਦੇ AC ਨੂੰ ਜਿਵੇਂ ਇਸੇ ਇਸੇ ਤਰ੍ਹਾਂ ਹੀ ਮੈਂ ਬੈਠ ਕੇ ਤੇ ਗੈਸ ਪਾ ਰਿਹਾ ਸੀ ਤੇ ਇੱਦਾਂ ਹੀ ਮੇਰੇ ਹੱਥ 'ਚ ਸਿਲੰਡਰ ਸੀਗਾ, ਤੇ ਜਦੋਂ ਇਹ ਸ਼ਾਰਟ ਹੋਇਆ ਤੇ ਨਾਲ ਹੀ ਇਹਨੇ ਖਿੱਚ ਕੇ AC ਦੇ ਮੈਂ ਉੱਪਰ ਡਿੱਗ ਪਿਆ। ਕਿਸਮਤ ਚੰਗੀ ਸੀ, ਕਾਰਨ ਕੀ ਬਣਿਆ, ਅੰਦਰਲੇ ਬੰਨੇ ਜਿਹੜੀ ਵਾਇਰ ਸੀਗੀ ਕੰਪਰੈਸ਼ਰ ਦੇ ਨਾਲ ਟੱਚ ਹੋ ਕੇ ਤੇ ਕੰਪਰੈਸ਼ਰ ਵਾਲੀ ਵਾਇਰ ਜਿਹੜੀ ਉਹ ਸ਼ਾਰਟ ਹੋ ਗਈ। ਜਦੋਂ ਉਹਦੇ ਪਾਈਪਾਂ ਦੇ ਨਾਲ ਲੱਗੀ ਤੇ AC ਜਦੋਂ ਸ਼ਾਰਟ ਹੋਇਆ ਤੇ AC ਦੇ ਉੱਪਰ ਮੈਂ ਡਿੱਗ ਪਿਆ। ਜਦੋਂ AC ਦੇ ਉੱਪਰ ਡਿੱਗਿਆ ਤੇ AC ਨੀਚੇ ਡਿੱਗਣ ਦੇ ਨਾਲ ਕੀ ਹੋਇਆ, ਉਹ ਜਿਹੜੀ ਵਾਇਰ ਨਾਲ ਉਹ ਉਤਰ ਗਈ, ਜਿਹਦੇ ਨਾਲ ਜਾਨ ਬਚ ਗਈ। AC ਉਵੇਂ ਚੱਲਦਾ ਰਿਹਾ, ਪਰ ਫਿਰ ਵੀ ਆਪਣਾ ਜਿਵੇਂ ਕਹਿ ਲਈਏ ਪ੍ਰਮਾਤਮਾ ਨੇ ਕਿਤੇ ਭਲਾ ਕੀਤਾ ਸੀਗਾ ਤੇ ਕਿਸੇ ਦਾ ਆਪਣਾ ਬਚਾਅ ਹੋ ਗਿਆ। ਹਰ ਇੱਕ ਵੀਰ ਦੇ ਨਾਲ ਇੱਦਾਂ ਨਹੀਂ, ਕਈ ਵੀਰਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਏ ਆ, ਜਾਨ ਵੀ ਗਈ ਹੈਗੀ ਆ। ਉਹਦੇ ਵਿੱਚ ਕੀ ਹੁੰਦਾ ਹੈ ਨੁਕਸਾਨ, ਜੇ ਆਪਾਂ ਕਿਸੇ ਤਰ੍ਹਾਂ ਦੀ ਕੋਈ safety ਕਰ ਸਕਦੇ ਹਾਂ, ਜਿਵੇਂ ਹੁਣ ਕਹਿੰਦੇ ਵੀ ਅਕਲ ਆ ਹੀ ਜਾਂਦੀ ਧੱਕੇ ਖਾ ਕੇ ਵੀ, ਤੇ ਹੁਣ ਆਪਾਂ ਇਹ ਗਲਵਜ਼ ਮੰਗਾਏ ਆ। ਤੁਸੀਂ ਵੀ ਜੇ AC ਦਾ ਕੰਮ ਕਰਦੇ ਹੋ ਜਾਂ ਬਿਜਲੀ ਦਾ ਕੰਮ ਕਰਦੇ ਹੋ, ਇਹ ਕੋਈ ਜ਼ਿਆਦਾ ਮਹਿੰਗੀ ਆਈਟਮ ਨਹੀਂ, ਗਲਵਜ਼ ਤੁਸੀਂ ਪਾ ਕੇ ਆਪਦੀ safety ਰੱਖ ਸਕਦੇ ਜੇ। ਹੁਣ ਗੱਲ ਆਉਂਦੀ ਆ ਆਪਾਂ ਕਰੰਟ ਤੋਂ ਕਿਵੇਂ ਬਚ ਸਕੀਏ। ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੀਸ਼ੀਅਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੇ ਹੱਥ ਦੇ ਵਿੱਚ ਬਹੁਤ ਕੁਝ safety ਹੁੰਦੀ ਆ। ਜਦੋਂ ਤੁਸੀਂ AC ਦੀਆਂ ਪਾਈਪਾਂ ਪਾਉਂਦੇ ਹੋ, ਮਤਲਬ ਤਾਰ ਪਾਉਂਦੇ ਹੋ, ਤੇ ਉਹਦੇ ਵਿੱਚ ਤੁਸੀਂ ਪਲੱਗ ਦੇ ਕਨੈਕਸ਼ਨ ਦਿੰਦੇ ਹੋ, ਚਾਹੇ AC ਹੋਵੇ, ਕੂਲਰ ਹੋਵੇ, ਫਰਿੱਜ ਹੋਵੇ, ਤੇ ਕੰਪਨੀ ਹਮੇਸ਼ਾ ਥ੍ਰੀ ਵਾਇਰ ਜਿਹੜੀ ਆਪਾਂ ਨੂੰ ਦਿੰਦੀ ਹੈਗੀ ਆ, ਨਿਊਟਰਲ ਫੇਸ ਇੱਕ ਗਰਾਊਂਡ ਵਾਸਤੇ। ਆਪਾਂ ਦੋ ਤਾਰ ਹੀ ਯੂਜ਼ ਕਰਦੇ ਹਾਂ ਤੇ ਦੋ ਤਾਰਾਂ ਦੇ ਵਿੱਚ ਜਿਹੜਾ ਆਪਾਂ ਨੂੰ ਕੀ ਉਹਦੇ ਵਿੱਚ ਕੋਈ safety ਨਹੀਂ ਹੁੰਦੀ ਗੀ। ਕਈ ਵਾਰੀ ਕੀ ਹੁੰਦਾ, ਉੱਥੇ ਇਲੈਕਟ੍ਰੀਸ਼ੀਅਨ ਵੀਰ ਕੀ ਕਰਦੇ ਹੈਗੇ ਆ, AC ਦਾ ਜੇ ਪਲੱਗ ਲਗਾਉਂਦੇ ਆ ਤੇ ਉਹ ਸਿੰਗਲ ਫੇਸ ਵਾਲਾ ਕੱਟ ਲਾ ਦਿੰਦੇ ਹੈਗੇ ਆ, ਤੇ AC ਨੂੰ ਜਦੋਂ ਬੰਦ ਕਰਦੇ ਆ ਇੱਕ ਫੇਸ ਜਿਹੜਾ ਉਹ ਕੱਟਿਆ ਜਾਂਦਾ। ਕਈ ਵੀਰ ਮੇਰੇ ਵਰਗੇ ਜਦੋਂ ਆਪਾਂ AC ਦੀ ਸਰਵਿਸ ਕਰਨ ਜਾਂਦੇ ਆ ਤੇ ਆਪਾਂ ਸੋਚਦੇ ਹੁੰਦੇ ਆ ਵੀ ਸੁੱਚ ਤੋਂ ਜਿਹੜੀ ਲਾਈਟ ਬੰਦ ਕੀਤੀ ਹੋਈ ਹੈ, ਤੇ ਜਦੋਂ ਉੱਪਰ ਆਣ ਕੇ ਜਾਂ ਸਰਵਿਸ ਕਰਦੇ ਆ ਤੇ ਉਦੋਂ ਵੀ ਕਰੰਟ ਦਾ ਝਟਕਾ ਬਹੁਤ ਜ਼ਬਰਦਸਤ ਲੱਗਦਾ, ਜਿਹਦੇ ਨਾਲ ਨੁਕਸਾਨ ਹੋ ਜਾਂਦਾ। ਹੁਣ ਗੱਲ ਇਹ ਆ ਕਿ ਵੀ ਜਿਵੇਂ ਜਿਵੇਂ ਵੀ ਜਿਹੜੀ ਵੀ ਕੰਪਨੀ ਕੋਈ ਨਾ ਕੋਈ ਚੀਜ਼ ਬਣਾਉਂਦੀ ਹੈ, ਉਹਦੇ ਨਾਲ safety ਉਹ ਜ਼ਰੂਰ ਦਿੰਦੀ ਆ ਕਿ ਗਰਾਊਂਡ ਜਿਹੜਾ ਕੀਤਾ ਹੋਣਾ ਜ਼ਰੂਰੀ ਆ।
ਮੰਨ ਲਓ ਇੱਕ ਤਾਰ ਤੋਂ ਤੁਸੀਂ AC ਦੇ ਕਨੈਕਸ਼ਨ ਕਰ ਦਿੰਦੇ ਹੋ, ਇੱਕ ਤਾਰ ਦੇ ਉੱਪਰ ਕਦੀ ਵੀ ਸੇਫਟੀ ਨਹੀਂ ਰਹਿੰਦੀ ਗੀ, ਨਾ ਤਾਂ AC ਦੀ ਰਹਿੰਦੀ ਆ ਤੇ ਨਾ ਹੀ ਮਕੈਨਿਕ ਦੀ ਰਹਿੰਦੀ ਆ। ਇੱਕ ਤਾਰ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਨਿਊਟਰਲ ਕੱਟੀ ਗਈ, ਜੇ ਫੇਸ ਉਹਦੇ ਵਿੱਚ ਰਿਹਾ ਤੇ ਆਣ ਕੇ ਮਕੈਨਿਕ ਜਦੋਂ ਕੰਮ ਕਰਦਾ, ਜੇ ਮੰਨ ਲਓ ਸਰਵਿਸ ਕਰਨ ਡਿਆ ਜਾਂ ਕੁਝ ਹੋਰ ਕਰਨ ਡਿਆ ਹੈਗਾ, ਤੇ ਉਹ ਕਰੰਟ ਦਾ ਝਟਕਾ ਬਹੁਤ ਜ਼ਬਰਦਸਤ ਲੱਗਦਾ। ਤੇ ਜਿਹੜੇ ਵੀਰ ਕੰਮ ਕਰਦੇ ਆ, ਤੇ ਤੁਸੀਂ ਜੇ ਮੰਨ ਲਓ ਤੁਹਾਨੂੰ ਕਿਤੇ ਲੱਗਦਾ ਵੀ ਸਿੰਗਲ ਫੇਸ ਵੀ ਸਵਿਚ ਲੱਗਾ ਆ, ਤੇ ਉਹਦੀਆਂ ਜਿਹੜੀਆਂ ਸਟੈਪਲਾਈਜ਼ਰ ਤੋਂ ਤਾਰਾਂ ਲਾਹ ਲਿਆ ਕਰੋ, ਉਸ ਤੋਂ ਬਾਅਦ 'ਚ ਜਿਹੜਾ ਸਰਵਿਸ ਵਾਲਾ ਕੰਮ ਕਰਿਆ ਕਰੋ। ਦੂਜਾ ਨੰਬਰ, ਇਲੈਕਟ੍ਰੀਸ਼ਨ ਵੀਰਾਂ ਦੇ ਬਹੁਤ ਹੱਥ ਦੇ ਵਿੱਚ ਇਹ ਚੀਜ਼ ਹੈ। ਤੁਸੀਂ ਵਾਇਰਿੰਗ ਕਰਦੇ ਹੋ, ਜਿੱਥੇ ਵੀ ਜਾਂਦੇ ਹੋ, ਅਰਥ ਵਾਇਰਿੰਗ ਜ਼ਰੂਰ ਕਰਿਆ ਕਰੋ ਹਰ ਜਗ੍ਹਾ 'ਤੇ। ਜੇ ਮੰਨ ਲਓ ਨਵੀਂ ਕੋਠੀ ਬਣਾਉਂਦੇ ਹੋ, ਜਿਹੜੇ ਵੀਰ ਨਵਾਂ ਘਰ ਬਣਾਉਂਦੇ ਹੋ, ਤੇ ਅਰਥ ਦੀ ਜਿਹੜੀ ਆ ਉਹ ਪ੍ਰੋਪਰ ਤੁਹਾਡੇ ਘਰ ਦੇ ਵਿੱਚ ਹੋਣਾ ਚਾਹੀਦਾ ਹੈ। ਇਕੱਲਾ AC ਦਾ ਨਹੀਂ, ਕਿਸੇ ਵੀ ਪ੍ਰੋਡਕਟ ਨੂੰ ਜੇ ਆਪਾਂ ਮੰਨ ਲਓ ਪ੍ਰੋਪਰ ਅਰਥ ਕੀਤਾ ਹੋਵੇਗਾ ਤੇ ਕਦੀ ਵੀ ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਵੇਗਾ। ਉਹਦੇ 'ਚ ਕੀ ਹੁੰਦਾ, ਜੇ ਮੰਨ ਲਓ ਕੋਈ ਚੀਜ਼ ਸ਼ਾਰਟ ਹੋ ਗਈ, ਤੇ ਜਿਵੇਂ ਆਹ ਹੁਣ ਦੋ ਤਾਰਾਂ ਯੂਜ਼ ਕੀਤੀਆਂ ਹੋਈਆਂ ਨੇ ਤੇ ਤੀਜਾ ਇਹਦੇ ਨਾਲ ਅਰਥ ਨਹੀਂ ਲੱਗਾ ਆ, ਉਹ ਗਰਾਊਂਡ ਦੇ ਵਿੱਚ ਕਰੰਟ ਜਿਹੜਾ ਵਾਪਸ ਚਲਾ ਜਾਏਗਾ ਤੇ ਜਿਹੜਾ ਝਟਕੇ ਤੋਂ ਵੀ ਤੁਸੀਂ ਬਚਾਅ ਕਰ ਸਕਦੇ ਜੇ, ਜਾਂ ਤੁਹਾਡੇ ਪਿੱਛੇ ਜਿਹੜੇ ਲੱਗੇ ਹੋਏ ਹੋਮ ਸੇਵਰ, ਐਮ ਸੀ ਬੀ, ਉਹ ਵੀ ਸੁੱਚ ਜਿਹੜੇ ਡਿੱਗ ਜਾਣਗੇ। ਇਸ ਕਰਕੇ ਸਭ ਤੋਂ ਵੱਡੀ ਰਿਕੁਐਸਟ ਇਹੀ ਆ ਵੀ AC ਵਾਲੇ ਵੀਰ ਹਮੇਸ਼ਾ ਇਹ ਚੀਜ਼ ਦਾ ਜ਼ਰੂਰ ਧਿਆਨ ਦੇਣ। ਹੱਥ ਬੰਨ੍ਹ ਕੇ ਬੇਨਤੀ ਆ ਵੀ ਜਦੋਂ ਤੁਸੀਂ ਕੰਮ ਕਰਦੇ ਹੋ, ਜੇ AC ਦੀ ਵਾਇਰਿੰਗ ਕਰਕੇ ਆਉਂਦੇ ਹੋ ਤੇ ਪ੍ਰੋਪਰ ਉਹਦਾ ਅਰਥ ਵੀ ਨਾਲ ਦੇ ਕੇ ਆਇਆ ਕਰੋ, ਗਰਾਊਂਡ ਜਿਹੜਾ ਉਹਦਾ ਕਰਕੇ ਆਇਆ ਕਰੋ, ਤਿੰਨ ਵਾਇਰ ਵਾਲਾ ਪਲੱਗ ਲਗਾਇਆ ਕਰੋ ਔਰ ਸੁੱਚ ਜਿਹੜਾ ਹੈਗਾ ਸਿੰਗਲ ਵਾਲਾ ਕਦੀ ਵੀ ਨਾ ਲਾਓ, ਡਬਲ ਐਮ ਸੀ ਬੀ ਕੱਟ ਵਾਲਾ ਸੁੱਚ ਲਗਾਓ ਤੇ ਜਾਂ ਫਿਰ ਉਹਦੀ ਪ੍ਰੋਪਰ ਅਰਥ ਵਾਇਰਿੰਗ ਕੀਤੀ ਹੋਵੇ। ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ। ਤੇ ਜੇ ਤੁਸੀਂ ਇਦਾਂ ਦੇ ਸੇਫਟੀ ਗਲਵਜ਼ ਵੀ ਮੰਗਾ ਸਕਦੇ, ਕਈ ਵੀਰ ਚੱਪਲ ਪਾ ਕੇ ਕੰਮ ਕਰਦੇ ਆ ਤੇ ਉਹ ਵੀ ਖਤਰੇ ਵਾਲਾ ਕੰਮ ਹੁੰਦਾ ਹੈ। ਆਪਦੀ ਸੇਫਟੀ ਆਪਦੇ ਹੱਥ ਹੁੰਦੀ, ਜਿੰਨਾ ਕੁ ਆਪਾਂ ਕਰ ਸਕਦੇ ਉਹ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ। ਜੇਕਰ ਇਦਾਂ ਦਾ ਆਪਾਂ ਆਪਦਾ ਬਚਾਅ ਆਪ ਹੀ ਕਰਨਾ ਪੈਂਦਾ ਹੈ, ਪਰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਇਹ ਚੀਜ਼ ਦਾ ਹਮੇਸ਼ਾ ਮੇਰੇ ਵੀਰ ਧਿਆਨ ਦਿਆ ਕਰੋ। ਇਹ ਛੋਟੀ ਜਿਹੀ ਇੱਕ ਬੇਨਤੀ ਸੀ। ਜੇਕਰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਕਰਨਾ, ਤਾਂ ਜੋ ਕਿਸੇ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।